ਹਾਂ, ਠੀਕ ਨੇ।
ਇਹ ਐਂ
ਨਾ ਨਾ, ਠੀਕ ਨੇ, ਠੀਕ ਨੇ। ਚੜ੍ਹਦੇ ਵਾਲੀ ਪਾਸੇ ਠੀਕ ਰਹਿੰਦਾ।
ਨਹੀਂ ਨਹੀਂ, ਚੜ੍ਹਦੇ ਪਾਸੇ ਨਹੀਂ ਹੈਗੇ, ਪਾਸੇ ਪਰਲੇ ਤੁਹਾਡੇ ਦੀ ਗੱਲ ਕਰ ਤੁਸੀਂ ਇੱਥੇ ਹੀ ਬੈਠੋ।
ਪਿੱਛੇ ਪਿੱਛੇ ਖੜ ਜਾਓ, ਠੀਕ ਹੈ ਨਾ? ਹੈ ਇੱਧਰਲੇ ਪਾਸੇ ਹੋ ਜਾਓ।
हमारे प्रधान जी चल पर खड़ जा बस।
ਆ ਗੇਟ ਬੰਦ ਕਰ ਦੋ ਮਾੜਾ ਜਿਹਾ, ਜਦੋਂ ਆਉਂਗਾ ਅਫਸਰ ਕਰ ਲਓ।
ਗੇਟ ਬੰਦ ਕਰ ਦੋ।
ਇੱਥੇ ਖੜੋ।
ਪੱਥਰ ਪਾ ਲੈਂਦੇ ਉਹ, ਰਹਿਣ ਦੇ, ਰਹਿਣ ਦੇ, ਲਾ ਲਓ, ਲਾ ਲਓ। ਉਹ ਕਿਉਂ ਮੂੰਹ ਦਿਖਾਉਂਦੇ ਇਹਨਾਂ ਦੇ? ਤੇ ਉਹਨਾਂ ਲੈ ਦੂਜੇ ਨੂੰ ਵੀ। ਤੁਸੀਂ ਤਾਂ ਮਿੱਟੀ ਨਾਲ ਪਿੱਟੋ ਜਿਹੜੀ ਹੋ ਗਿਆ, ਜਿਹੜਾ ਕਰ ਲਿਆ ਇਹਨੇ ਕਰ ਲਿਆ।
ਅੱਗੇ ਨਾ ਜਾਓ ਓਏ।
ਇਕੱਠੀ ਖੜਾ ਉਹਨਾਂ ਨੂੰ ਪੰਜਾਂ ਨੂੰ।
ਇਕੱਠੇ ਕਰ ਦਿੰਦੇ। ਪਰਮਜੀਤ ਨਾਲ ਆਓ, ਪਰਮਜੀਤ।
ਆ ਜਾਓ ਨਿਰਮਲ।
ਨਿਰਮਲ ਆ। ਲਿਆ, ਪਿੱਛੇ ਲਿਆ। ਅਵਤਾਰ ਕਿੱਥੇ ਗਿਆ?
ਜਿੰਨਾ ਲੇਟ ਆਏ।
ਲਿਆਓ ਜੀ ਪ੍ਰਭੂ, ਲਿਆ।
ਤੁਹਾਡੇ ਫੋਨ ਤਾਂ ਕਿਤੇ ਹੋਰ ਪਏ ਨੇ।
ਚੱਲ ਚੱਲ ਕੋਈ ਬਸ, ਠੀਕ ਠੀਕ ਹੈ, ਠੀਕ ਬਸ।
ਆ ਦੇਖਿਓ
ਆ ਦੇਖਿਓ ਸਰ ਇੱਧਰ।
ਇੱਧਰ ਬੜਾ।
ਕਰ ਲਓ ਪਹਿਲਾਂ ਫੋਟੋ ਫੋਟੋ।
ਦੇਖੋ ਵੀ ਦੇਖੋ, ਖੜ ਜਾਓ।
ਪਾਣੀ ਨਾ ਰੱਖੋ ਜੀ, ਇੱਕ 2 ਮਿੰਟ ਰੁਕੋ, 2 ਮਿੰਟ ਰੁਕੋ। ਇਹ ਵੀ ਤੱਕ ਦੇ, 2 ਮਿੰਟ ਵੀ ਤੱਕ ਦੋ।
ਹਾਲੇ ਕੁਝ ਨਹੀਂ ਰੱਖਣਾ।
ਸਰ, ਹੋਇਓ ਸਿੱਧੇ ਜੀ।
ਕੱਲ੍ਹ ਸਾਡੇ SHO ਸਾਹਿਬ ਰਾਜਗੜ੍ਹ ਸੋਂਦੇ ਸਾਈਡ 'ਤੇ ਸੀ, ਨਾਲ ਇਹਨਾਂ ਨਾਲ ਸੀਗੇ ਇੰਚਾਰਜ ਮਵੀ ਸਰਦਾਰ ਬਲਕਾਰ ਸਿੰਘ ASI, ਤੇ ਇਹਨਾਂ ਨੂੰ ਮੁਖਬਰ ਦੀ ਇਨਫੋਰਮੇਸ਼ਨ ਆ ਗਈ ਕਿ ਗੁਰਦਿਆਲਪੁਰ ਬੀੜ ਦੇ ਕੋਲ ਪੰਜ ਸੱਤ ਬੰਦੇ ਕੋਈ ਵੱਡੇ ਜੁਰਮ ਨੂੰ ਅੰਜਾਮ ਦੇਣ ਲਈ ਪਲਾਨਿੰਗ ਕਰ ਰਹੇ ਨੇ। ਜਦੋਂ ਇਹਨਾਂ ਨੇ ਰੇਡ ਕੀਤੀ ਉੱਥੇ, ਤਾਂ ਇਹਨਾਂ ਨੂੰ ਦੋ ਬੰਦੇ, ਇੱਕ ਗੁਰਲਵਲੀਨ ਤੇ ਇੱਕ ਲਵਜੀਤ, ਇਹ ਦੋਨੋਂ ਮੋਟਰਸਾਈਕਲ ਤੋਂ ਭੱਜ ਰਹੇ ਸੀ। ਭੱਜਦੇ ਹੋਏ ਗਿਰ ਗਏ, ਕਾਬੂ 'ਚ ਆ ਗਏ, ਜਿਨ੍ਹਾਂ ਕੋਲੋਂ ਇੱਕ ਕੋਲੋਂ ਪਿਸਟਲ ਮਿਲਿਆ ਤੇ ਦੂਜੀ ਜੇਬ 'ਚ ਰੋਂਦ ਮਿਲਿਆ ਇੱਕ। ਉਸ ਤੋਂ ਬਾਅਦ ਟੋਟਲ ਅਸੀਂ ਪੰਜ ਬੰਦੇ ਕੈਪਚਰ ਕੀਤੇ ਨੇ। ਇਸ 'ਚੋਂ ਪੰਜਾਂ 'ਚੋਂ ਇੱਕ ਕੋਲੇ ਪਿਸਟਲ ਤੇ ਆਪਣਾ ਹੈਗਾ ਖੰਡਾ ਮਿਲਿਆ ਇੱਕ ਕੋਲੋਂ, ਦੂਜੇ ਤੀਜੇ ਕੋਲੇ ਦਾਤਰ ਮਿਲੀ ਹੈ, ਚੌਥੇ ਕੋਲੋਂ ਤਲਵਾਰ ਮਿਲੀ ਹੈ ਤੇ ਡੰਡੇ ਮਿਲੇ ਨੇ।
ਟੋਟਲ ਜਿਹੜੇ ਬੰਦੇ ਅਸੀਂ ਅਰੈਸਟ ਕੀਤੇ ਨੇ, ਉਹਨਾਂ 'ਚ ਉਹਨਾਂ ਦੇ ਨਾਂ ਹੈਗੇ ਨੇ ਗੁਰਲਵਲੀਨ ਸਿੰਘ, ਇਹ ਹੈਗਾ ਆਪਣਾ ਕਕਰਾਲੇ ਦਾ, ਲਵਜੀਤ ਸਿੰਘ ਬਜ਼ੁਰਗ ਪਿੰਡ ਦਾ, ਬਲਜਿੰਦਰ ਸਿੰਘ ਲਾਡੀ, ਇਹ ਵੀ ਬਜ਼ੁਰਗ ਦਾ ਹੀ ਹੈ, ਤੇ ਚੌਥਾ ਹੈਗਾ ਪਵਨ ਸਿੰਘ, ਇਹ ਵੀ ਕੁਲਾਰਾਂ ਪਿੰਡ ਦਾ ਹੀ ਹੈ, ਤੇ ਮਨਪ੍ਰੀਤ ਸਿੰਘ। ਇਹਨਾਂ ਸਾਰਿਆਂ ਤੇ ਪਹਿਲਾਂ ਵੀ ਕਾਫੀ ਮੁਕੱਦਮੇ ਦਰਜ ਨੇ। ਜਿਹੜਾ ਗੁਰਲਵਲੀਨ ਹੈ, ਇਹ 'ਤੇ ਟੋਟਲ 5 ਮੁਕੱਦਮੇ ਦਰਜ ਨੇ 307 ਵਗੈਰਾ ਦੇ, ਤੇ ਲਵਜੀਤ ਤੇ ਵੀ 2 ਮੁਕੱਦਮੇ ਦਰਜ ਨੇ, ਬਾਕੀਆਂ ਤੇ ਵੀ ਦੋ ਦੋ ਇੱਕ ਇੱਕ ਮੁਕੱਦਮੇ ਦਰਜ ਨੇ।
ਕਿਸ ਤਰ੍ਹਾਂ ਦੀ ਵਾਰਦਾਤ ਕਰਦੇ ਸੀ ਇਹ?
ਇਹਨਾਂ ਨੇ ਕੱਲ ਕੋਈ ਪਲਾਨਿੰਗ ਬਣਾਈ ਸੀ ਕੋਈ ਵੱਡੀ ਵਾਰਦਾਤ ਨੂੰ ਅੰਜਾਮ ਦੇਣ ਲਈ। ਉਹ ਅਸੀਂ
ਜਸਟ ਕੋਈ ਬੈਂਕ ਲੁੱਟਣ ਦੀ?
ਹਾਂ, ਮਤਲਬ ਕੋਈ ਵੱਡੀ ਵਾਰਦਾਤ ਨੂੰ ਅੰਜਾਮ ਦੇਣਾ ਸੀ। ਉਹ ਅਸੀਂ ਹੁਣ ਪਾਰਟ ਆਫ ਇਨਵੈਸਟੀਗੇਸ਼ਨ ਹੈ, ਉਹ ਅਸੀਂ ਕਰ ਰਹੇ ਹਾਂ।
ਰਿਮਾਂਡ ਕਿੰਨੇ ਦਿਨ ਦਾ ਮਿਲਿਆ ਇਹਨਾਂ ਦਾ?
ਇਹਨਾਂ ਦਾ ਸਾਨੂੰ 2 ਦਿਨਾਂ ਦਾ ਪੁਲਿਸ ਰਿਮਾਂਡ ਮਿਲਿਆ, ਅੱਜ ਪੇਸ਼ ਕੀਤੇ ਨੇ ਇਹ, ਕੱਲ ਫੜ ਲਏ ਸੀ ਇਹ।
ਇਹਨਾਂ ਦੇ ਕੁਝ ਬਾਕੀ ਸਾਥੀ ਵੀ ਰਹਿੰਦੇ ਆ ਜੀ?
ਹਾਂ, ਕਾਫੀ ਹਰੇ ਦੇਖਦੇ ਹਾਂ, ਪਾਰਟ ਆਫ ਇਨਵੈਸਟੀਗੇਸ਼ਨ ਹੈ ਇਹ। Thank.
ये कुछ नए उभरते हैं, मतलब गैंगस्टर टाइप मतलब बन रहे हैं।
ਹਾਂ, ਨਵੇਂ ਨੇ ਹਰੇ। ਐਕਚੁਅਲੀ ਇਹਨਾਂ ਨੂੰ ਸਮਝ ਵੀ ਹੈਗੀ ਆ ਕਿ ਇਸ ਗੱਲ ਦਾ ਅੰਜਾਮ ਕੀ ਆ, ਬਟ ਫਿਰ ਵੀ ਇਹ ਗੁਨਾਹ ਦੇ ਰਸਤੇ ਤੇ ਪੈ ਗਏ ਨੇ।